ਰਾਜਨੀਤੀ ਵੋਟ ਲਈ ਨਹੀਂ ਮੈਂ ਕਰ ਰਿਹਾ ਵੀ ਇਕੱਲੀਆਂ ਵੋਟਾਂ ਲੈਣ ਖਾਤਰ ਉਹਨੂੰ ਖੁਸ਼ ਕਰ ਦਾਂਗੇ, ਇਹਨੂੰ ਖੁਸ਼ ਕਰ ਦਾਂਗੇ। ਅਸੀਂ ਚਾਹੁੰਦੇ ਹਾਂ ਪੰਜਾਬ ਦੇ ਕੁਦਰਤੀ ਵਸੀਲੇ ਜੋ ਸਾਡੇ ਆ ਪਾਣੀ ਜ਼ਹਿਰੀਲੇ ਕਰ ਦਿੱਤੇ ਗਏ ਲਾ ਲਾ ਕੇ ਡਾਈਂਗ ਫੈਕਟਰੀਆਂ, ਲੁਧਿਆਣੇ ਦੇ ਵਿੱਚ ਕਿੰਨੀਆਂ ਡਾਈਂਗ ਫੈਕਟਰੀਆਂ, ਸਾਰਾ ਸਾਰਾ ਸਤਲੁਜ ਜ਼ਹਿਰ ਬਣਾਤਾ, ਧਰਤੀ ਹੇਠਾਂ ਸਾਡੇ ਪਾਣੀ, ਆਉਣ ਵਾਲੇ ਸਮੇਂ ਸਾਡੇ ਕੋਲ ਪਾਣੀ ਕਿੰਨੇ ਚਿਰ ਦਾ ਬਚਿਆ? ਅਠਾਰਾਂ ਵੀਹ ਸਾਲ ਦਾ ਪਾਣੀ ਸਾਡੇ ਕੋਲ ਬਚਿਆ। ਸੋ ਮੈਂ ਗੱਲ ਕਰਦਾ ਵੀ ਜਿਹੜਾ ਪੰਜਾਬੀਆਂ ਨੂੰ ਜਾਂ ਖਾਸ ਤੌਰ ਤੇ ਸਿੱਖਾਂ ਨੂੰ ਸੰਤਾਲੀ ਦੇ ਵਿੱਚ ਇੱਥੇ ਵੰਡ ਵੇਲੇ ਇਹ ਵਾਅਦੇ ਕੀਤੇ ਗਏ ਕਿ ਇਹ ਖਿੱਤਾ ਜਿੱਥੇ ਉਹ ਆਜ਼ਾਦੀ ਦਾ ਨਿੱਘ ਮਾਣਨਗੇ, ਪਰ ਲਗਾਤਾਰ ਧੱਕੇ ਹੋਏ। ਸਾਡਾ ਸੱਭਿਆਚਾਰ ਖਤਰੇ 'ਚ ਆ, ਸਾਡੀ ਬੋਲੀ ਖਤਰੇ 'ਚ ਆ, ਸਾਡੀ ਵਿਰਾਸਤ ਦਾਅ 'ਤੇ ਲੱਗੀ ਹੋਈ ਆ। ਇਸ ਕਰਕੇ ਅਸੀਂ ਇਹ ਗੱਲ ਨੂੰ ਲੈ ਕੇ ਤੁਰੇ ਹਾਂ ਵੀ ਪਹਿਲ ਦੇ ਆਧਾਰ 'ਤੇ ਅਸੀਂ ਕਿਸੇ ਦੇ ਵਿਰੋਧੀ ਨਹੀਂ ਆ। ਸਾਡਾ ਸਿਧਾਂਤ, ਸਾਡੇ ਗੁਰੂਆਂ ਦਾ ਫਲਸਫਾ ਸਰਬ ਸਾਂਝੀਵਾਲਤਾ ਦੀ ਗੱਲ ਕਰਦਾ, ਸਰਬੱਤ ਦੇ ਭਲੇ ਦੀ ਗੱਲ ਕਰਦਾ, ਮਨੁੱਖਤਾ ਦੀ ਭਲਾਈ ਦੀ ਗੱਲ ਕਰਦਾ। ਪਰ ਮੈਂ ਕਹਿੰਦਾ ਕਿ ਸਰਬ ਸਭ ਤੋਂ ਪਹਿਲਾਂ ਪੰਜਾਬੀਆਂ ਨੂੰ ਪਹਿਲ ਮਿਲਣੀ ਚਾਹੀਦੀ ਹੈ, ਚਾਹੇ ਨੌਕਰੀਆਂ 'ਚ ਹੋਵੇ, ਚਾਹੇ ਰੁਜ਼ਗਾਰ 'ਚ ਹੋਵੇ। ਹੁਣ ਸਾਡੇ ਮੁੰਡੇ ਕੁੜੀਆਂ ਟੈਂਕੀਆਂ 'ਤੇ ਚੜ੍ਹੇ ਬੈਠੇ ਆ, ਰੋਜ਼ ਡਾਂਗਾਂ ਖਾਂਦੇ ਆ ਪੁਲਿਸ ਦੀਆਂ, ਸਰਕਾਰਾਂ ਤੋਂ ਡਾਂਗਾਂ ਕਈ ਸਾਲ ਤੋਂ ਖਾ ਰਹੇ ਆ, ਪਰ ਇੱਥੇ ਆ ਕੇ ਜਿਹੜੇ ਗੈਰ ਪੰਜਾਬੀ ਨੇ ਉਹ ਨੌਕਰੀਆਂ ਲੈ ਰਹੇ ਨੇ। ਭਗਵੰਤ ਮਾਨ ਜੀ ਕਹਿੰਦੇ ਵੀ ਤਰਤਾਲੀ ਹਜ਼ਾਰ ਨੌਕਰੀ ਦੇਤੀ, ਉਹ 'ਚੋਂ ਗੈਰ ਪੰਜਾਬੀ ਕਿੰਨੇ ਆ? ਬਵੰਜਾ ਪਰਸੈਂਟ ਤਰਵੰਜਾ ਪਰਸੈਂਟ ਬੰਦੇ ਬਾਹਰਲੇ ਸੂਬਿਆਂ ਦੇ ਆ। ਇਸ ਤਰ੍ਹਾਂ ਦੇ ਨਾਲ ਅਸੀਂ ਹੁਣ ਮੇਰੀ ਗੱਲ ਸੁਣੋ, ਹਿਮਾਚਲ ਦੇ ਅੰਦਰ, ਰਾਜਸਥਾਨ ਦੇ ਅੰਦਰ, ਉੱਤਰਾਖੰਡ ਦੇ ਅੰਦਰ, ਨਾਗਾਲੈਂਡ ਦੇ ਵਿੱਚ, ਜੰਮੂ ਕਸ਼ਮੀਰ 'ਚ ਨਾ ਅਸੀਂ ਜ਼ਮੀਨ ਲੈ ਸਕਦੇ ਹਾਂ, ਨਾ ਅਸੀਂ ਨੌਕਰੀ ਲੈ ਸਕਦੇ ਹਾਂ, ਪਰ ਪੰਜਾਬ ਦੇ ਵਿੱਚ ਇਹ ਧੱਕਾ ਕਿਉਂ ਆ? ਹੁਣ ਪਿਛਲੇ ਜਿਹੜੇ ਦਸ ਸਾਲ ਦੇ ਅੰਕੜੇ ਦੱਸਦੇ ਆ ਵੀ ਸੱਤਰ ਹਜ਼ਾਰ ਦੇ ਕਰੀਬ ਹਿਮਾਚਲ ਤੋਂ ਇਕੱਲੇ ਤੋਂ ਆ ਕੇ ਬੰਦੇ ਇੱਥੇ ਨੌਕਰੀਆਂ ਲੈ ਗਏ, ਤੇ ਸਾਡੇ ਬੰਦੇ ਅਪਲਾਈ ਵੀ ਨਹੀਂ ਕਰ ਸਕਦੇ ਹਿਮਾਚਲ। ਜਦੋਂ ਕਹਿੰਦੇ ਸੰਵਿਧਾਨ ਇੱਕ ਆ, ਕਾਨੂੰਨ ਇੱਕ ਆ, ਫਿਰ ਸਾਨੂੰ ਬਰਾਬਰ ਦਾ ਹੱਕ ਹੋਣਾ ਚਾਹੀਦਾ।
ਲੇਕਿਨ ਲੋਕ ਸਭਾ ਹਲਕੇ ਦੇ ਵਿੱਚ ਜਿੱਦਾਂ ਹੁਣ ਆਪਣੇ ਮਾਨਸਾ ਤੋਂ ਸਿੱਧੂ ਮੂਸੇਵਾਲਾ ਤੁਹਾਡੇ ਪਹਿਲੇ ਕਾਫੀ ਕਰੀਬੀ ਰਹੇ ਤੇ ਹੁਣ ਉਹਨਾਂ ਦੇ ਪਿਤਾ ਦਾ ਕਿਸ ਤਰ੍ਹਾਂ ਸਮਰਥਨ ਮਿਲ ਰਿਹਾ?
ਨਹੀਂ ਜੀ, ਮੈਂ ਉਹਨਾਂ ਨੂੰ ਮਿਲਿਆ ਨਹੀਂ ਹਲੇ, ਮਿਲ ਕੇ ਗੱਲਬਾਤ ਕਰਾਂਗੇ। ਸਾਡਾ ਦੇਖੋ ਫਰਜ਼ ਆ, ਅਸੀਂ ਹਰ ਇੱਕ ਕੋਲ ਜਾਣਾ ਵੋਟ ਲੈਣ, ਜਿਹੜਾ ਪੰਜਾਬ ਪੱਖੀ ਬੰਦਾ, ਪੰਜਾਬ ਦੀ ਗੱਲ ਕਰਦਾ, ਪੰਜਾਬ ਦਾ ਦਰਦ ਰੱਖਦਾ, ਅਸੀਂ ਹਰ ਉਸ ਬੰਦੇ ਕੋਲ ਜਾਣਾ।